ਇਸ ਤੋਂ ਪਹਿਲਾਂ ਕਿ ਵੀਡੀਓ ਨੂੰ ਸ਼ੁਰੂ ਕੀਤਾ ਜਾਏ, ਸਭ ਤੋਂ ਪਹਿਲਾਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੇ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੇਣਾ। ਸੋ ਹੁਣ ਗੱਲਬਾਤ ਕਰਦੇ ਹਾਂ JATINDER MASIH GORAV, ਉਹ ਚਿਹਰਾ ਜਿਸ ਨੇ ਲੰਮਾ ਸਮਾਂ ਕੌਮ ਦੀ ਸੇਵਾ ਵਿੱਚ ਬਿਤਾਇਆ ਤੇ ਪੂਰੇ ਪੰਜਾਬ ਤੇ ਪੰਜਾਬ ਤੋਂ ਬਾਹਰ ਵੀ ਸਮਾਜ ਸੇਵਾ ਦੇ ਕੰਮਾਂ ਨੂੰ ਕੀਤਾ ਤੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੂੰ ਇੱਕ ਵੱਡੇ ਮੁਕਾਮ ਤੇ ਪਹੁੰਚਾਉਣ ਲਈ ਕੋਈ ਕਸਰ ਨਹੀਂ ਛੱਡੀ। ਇੰਨੇ ਉੱਚੇ ਮੁਕਾਮ ਤੇ ਪਹੁੰਚਣ ਤੋਂ ਬਾਅਦ ਗੌਰਵ ਮਸੀਹ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਹੀ ਮੋੜ ਆਇਆ। ਗੌਰਵ ਮਸੀਹ ਦੀ ਇੱਕ ਗਲਤੀ ਨੇ ਉਹਨਾਂ ਦੀ ਸਾਲਾਂ ਦੀ ਮਿਹਨਤ ਤੇ ਪਾਣੀ ਫੇਰ ਕੇ ਰੱਖ ਦਿੱਤਾ। ਸੱਚ ਕਹਿੰਦੇ ਨੇ ਕਿ ਵਧਾਉਣਾ ਤੇ ਘਟਾਉਣਾ ਪਰਮੇਸ਼ਵਰ ਦੇ ਹੱਥ ਵਿੱਚ ਹੁੰਦਾ ਹੈ। ਲਗਾਤਾਰ ਮਸੀਹ ਸਮਾਜ ਵੱਲੋਂ ਗੌਰਵ ਮਸੀਹ ਖਿਲਾਫ ਬਿਆਨਬਾਜ਼ੀ, ਟਿੱਪਣੀ ਕਰਨ ਉਪਰੰਤ ਅੱਜ ਗੌਰਵ ਮਸੀਹ ਵੱਲੋਂ ਇੱਕ ਵੱਡਾ ਫੈਸਲਾ ਲਿਆ ਗਿਆ ਤੇ ਉਹਨਾਂ ਨੇ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਤੋਂ ਅਸਤੀਫਾ ਦੇ ਦਿੱਤਾ। ਵਰਕਿੰਗ ਕਮੇਟੀ ਨੇ ਕੀਤਾ ਮਨਜ਼ੂਰ। ਹੁਣ ਅਸਤੀਫਾ ਦੇਣ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਕਈ ਸਵਾਲ ਮਨ ਵਿੱਚ ਹੋਣਗੇ। ਉਹਨਾਂ ਹੀ ਸਵਾਲਾਂ ਨੂੰ ਜਾਣਨ ਲਈ ਪੱਤਰਕਾਰ ਨਵਜੋਤ ਗਿੱਲ ਦੁਆਰਾ ਪ੍ਰਧਾਨ ਗੌਰਵ ਮਸੀਹ ਨੂੰ ਕਾਲ ਕੀਤੀ ਗਈ। ਉਹਨਾਂ ਵੱਲੋਂ ਕਾਲ ਨਾ ਚੁੱਕੇ ਜਾਣ ਉਪਰੰਤ ਪੰਜਾਬ ਦੇ ਪ੍ਰਧਾਨ ਲੂਕਸ ਮਸੀਹ ਨਾਲ ਖਾਸ ਗੱਲਬਾਤ ਕਾਲ ਦੌਰਾਨ ਕੀਤੀ ਗਈ, ਜਿਸ ਵਿੱਚ ਉਹਨਾਂ ਵੱਲੋਂ ਸਭ ਸਵਾਲਾਂ ਦਾ ਸਪਸ਼ਟੀਕਰਨ ਦਿੱਤਾ ਗਿਆ, ਜਿਸ ਦੀਆਂ ਤਸਵੀਰਾਂ ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ।
ਹੈਲੋ।
ਹਾਂਜੀ ਪ੍ਰਧਾਨ ਜੀ, ਜੈ ਮਸੀਹ ਕੀ।
ਉਹ ਜੈ ਮਸੀਹ ਕੀ ਜੀ, ਠੀਕ ਠਾਕ ਹੋ ਜਨਾਬ?
ਹਾਂਜੀ ਹਾਂਜੀ ਸਰ, ਲੂਕਸ ਮਸੀਹ ਜੀ ਨਾਲ ਗੱਲ ਹੋ ਰਹੀ ਹੈ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਸਰ, ਮੈਂ ਪੱਤਰਕਾਰ ਨਵਜੋਤ ਗਿੱਲ ਗੱਲ ਕਰਦਾ ਜੀ।
ਹਾਂਜੀ ਹਾਂਜੀ ਨਵਜੋਤ ਜੀ, ਠੀਕ ਠਾਕ ਹੋ?
ਵਧੀਆ ਵਧੀਆ ਸਰ। ਤੇ ਮੈਂ ਸਰ ਤੁਹਾਡੇ ਕੋਲ ਜਾਣਨਾ ਚਾਹੁੰਦਾ ਸੀ ਕਿ ਆਪਣਾ ਪ੍ਰਧਾਨ ਗੌਰਵ ਜੀ ਬਾਰੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ ਬੰਟੀ ਅਜਨਾਲਾ ਵੱਲੋਂ।
ਹਾਂਜੀ।
ਕਿ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਗੌਰਵ ਜੀ ਵੱਲੋਂ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅਸਤੀਫਾ ਦੇਖੋ ਜੀ, ਇਹ ਤੇ ਜਿਹੜਾ ਸੀਗਾ ਨਾ ਸਾਡੀ ਜਥੇਬੰਦੀ ਵੱਲੋਂ, ਕਮੇਟੀ ਵੱਲੋਂ ਠੀਕ ਹੈ ਜੀ, ਔਰ ਜੋ ਪ੍ਰਧਾਨ ਜੀ ਨੇ ਰਿਅਲਾਈਜ਼ ਕੀਤਾ ਉਹਦੇ ਵਾਸਤੇ ਉਹਨਾਂ ਨੇ ਆਪਣਾ ਅਸਤੀਫਾ ਦਿੱਤਾ ਵਾ।
ਜੀ,
ਤੇ ਠੀਕ ਹੈ ਜੀ, ਜੇ ਸਮਾਜ ਨੂੰ ਲੱਗਦਾ ਆ ਕਿ ਮੈਂ ਕੋਈ ਗਲਤ ਕੰਮ ਕੀਤਾ ਜਾਂ ਮੈਂ ਕੋਈ ਵਚਨ ਤੋਂ ਬਾਹਰ ਗਿਆ ਵਾ, ਤੇ ਉਹਨੂੰ ਰਿਅਲਾਈਜ਼ ਉਹਨਾਂ ਨੇ ਕਰਨ ਵਾਸਤੇ ਜਿਹੜਾ ਵਾ ਕਿ ਮੈਂ ਨਾਲ ਜਿਹੜਾ ਵਾ ਅਸਤੀਫਾ ਦਿੰਦਾ, ਨਾਲ ਮੈਂ ਫਾਸਟਿੰਗ ਕਰਦਾ, ਨਾਲ ਮੈਂ ਪ੍ਰੇਅਰ ਕਰਦਾ ਤੇ ਪਰਮੇਸ਼ਰ ਕੋਲੋਂ ਮਾਫੀ ਮੰਗਦਾ ਵਾ।
ਜੀ ਜੀ। ਲੱਗਦਾ ਕਿ ਇਸ ਗੱਲ ਦੇ ਨਾਲ ਦੁਨੀਆ ਵਿੱਚ ਇੱਕ ਚੰਗਾ ਮੈਸੇਜ ਆਊਗਾ?
ਚੰਗਾ ਮੈਸੇਜ ਮੇਰੇ ਹਿਸਾਬ ਦੇ ਨਾਲ ਤੇ ਜਿਹੜਾ ਮੈਸੇਜ ਹੈ ਨਾ, ਮੈਸੇਜ ਤੇ ਮਿਲਿਆ ਜੁਲਿਆ ਜਾਣਾ ਚਾਹੀਦਾ ਸੀਗਾ ਭਾਈਚਾਰਕ ਸਾਂਝ ਵਾਲਾ,
ਜੀ
ਠੀਕ ਹੈ। ਔਰ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਕਿ ਸਾਡਾ ਜਿਹੜਾ ਸਮਾਜ ਹੈ ਨਾ, ਉਹ ਭਾਈਚਾਰਕ ਸਾਂਝ ਨੂੰ ਬਰਦਾਸ਼ਤ ਨਹੀਂ ਕਰ ਪਾ ਰਿਹਾ।
ਜੀ ਕਿੱਥੇ ਆਪਣਾ ਪ੍ਰਧਾਨ ਜੀ ਕਮੀਆਂ ਲੱਗਦੀਆਂ ਨੇ ਤੁਹਾਨੂੰ ਲੱਗਦਾ, ਕਿਉਂਕਿ ਤੁਸੀਂ ਆਲਰੇਡੀ ਬਹੁਤ ਲੰਬੇ ਸਮੇਂ ਤੋਂ ਵਿਚਰੇ ਹੋਏ ਹੋ, ਸੰਸਾਰ ਦੇ ਵਿੱਚ ਵਿਚਰਦੇ ਹੋ, ਰਾਜਨੀਤਿਕ ਸਮਾਜਿਕ ਸੇਵਾ ਨਾਲ ਗੌਰਵ ਜੀ ਨਾਲ ਮਿਲ ਕੇ ਕਰਦੇ ਰਹੇ ਹੋ, ਕਿਉਂਕਿ ਉਹਨਾਂ ਦੇ ਬਹੁਤ ਨਜ਼ਦੀਕ ਰਹੇ ਹੋ, ਪੰਜਾਬ ਦੇ ਪ੍ਰਧਾਨ ਹੋ, ਤੇ ਕਿੱਥੇ ਕਮੀ ਸੀ ਆਪਣੇ ਭਾਈਚਾਰੇ ਦੇ ਵਿੱਚ ਕਿ ਜਿਹੜਾ ਇੰਨੀ ਹੱਦ ਤੱਕ ਇਹਨਾਂ ਵਿਵਾਦ ਜਿਹੜਾ ਗੌਰਵ ਜੀ ਨੂੰ ਲੈ ਕੇ ਛਿੜ ਗਿਆ?
ਵਿਵਾਦ ਦੇਖੋ, ਵਿਵਾਦ ਜਿਹੜਾ ਨਾ ਜਦੋਂ ਕੋਈ ਬੰਦਾ ਰਾਈਜ਼ ਕਰਦਾ ਨਾ, ਉਹਨੂੰ ਸੁੱਟਣ ਵਾਸਤੇ ਲਗਾਤਾਰ ਜਿਹੜੇ ਨਾ CCTV ਲਾ ਲਓ ਕਿ ਕਵਰੇਜ ਚੱਲਦੀ ਰਹਿੰਦੀ ਆ ਕਿ ਕਿੱਥੇ ਬੰਦਾ ਕਾਬੂ ਆਉਂਦਾ, ਕਿੱਥੇ ਕਾਬੂ ਆਉਂਦਾ, ਕਿੱਥੇ ਕਾਬੂ ਆਉਂਦਾ। ਪਰ ਪ੍ਰਧਾਨ ਜੀ ਇੱਕ ਭਾਈਚਾਰਕ ਸਾਂਝ ਦੇ ਤੌਰ ਤੇ ਉਸ ਜਗ੍ਹਾ ਤੇ ਗਏ ਸੀਗੇ, ਠੀਕ ਹੈ ਜੀ। ਔਰ ਦੇਖੋ, ਇਹ ਹਰ ਚੀਜ਼ ਨਾ, ਹਰ ਚੀਜ਼ ਬਾਈਬਲ ਚੋਂ ਲੈ ਕੇ, ਹਰ ਬਚਨ ਨੂੰ ਬਾਈਬਲ ਚੋਂ ਲੈ ਕੇ ਨਾ ਕੋਈ ਪੂਰਾ ਕਰ ਸਕਦਾ ਤੇ ਨਾ ਕਰ ਹੀ ਸਕਦਾ ਵਾ।
ਜੀ, ਕਿਉਂਕਿ ਆਪਾਂ ਜਦੋਂ
ਠੀਕ ਹੈ ਜੀ। ਜਦੋਂ ਸੰਸਾਰ ਤੇ ਆਪਾਂ ਰਹਿੰਦੇ ਹਾਂ, ਫਿਰ ਸੰਸਾਰਕ ਚੀਜ਼ਾਂ ਤੇ ਵੀ ਤੇ ਭਾਈਚਾਰਕ ਚੀਜ਼ਾਂ ਤੇ ਵੀ ਨਾ ਧਿਆਨ ਦੇਣਾ ਪੈਂਦਾ ਵਾ ਆਪਾਂ ਨੂੰ।
ਲੇਕਿਨ ਬਹੁਤ ਸਾਰੇ ਪਾਸਟਰ ਸਾਹਿਬਾਨਾਂ ਵੱਲੋਂ ਇਹ ਕਿਹਾ ਗਿਆ ਕਿ ਬਾਈਬਲ ਦੇ ਹਵਾਲੇ ਦੇ ਦੇ ਕੇ ਉਹਨਾਂ ਨੇ ਇਹ ਉਹਨਾਂ ਕੋਲ ਸਵਾਲ ਕੀਤੇ ਕਿ ਬਾਈਬਲ ਦੇ ਅਕੋਰਡਿੰਗ ਇਹ ਲਿਖਿਆ ਕਿ ਮੂਰਤੀ ਪੂਜਾ ਜਿਹੜਾ ਇੱਕ ਬਾਈਬਲ ਦੇ ਅਨੁਸਾਰ ਇੱਕ ਪਾਪ ਆ, ਇਹਨੂੰ ਕਿਸ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ?
ਦੇਖੋ, ਇਹ ਜਿਹੜੀ ਚੀਜ਼ ਹੈਗੀ ਹੈ ਨਾ, ਇੱਕ ਜਿਹੜਾ ਸਵਾਲ ਹੈ ਤੁਹਾਡਾ ਕਿ ਮੂਰਤੀ ਪੂਜਾ ਵਾਲਾ, ਠੀਕ ਹੈ ਜੀ, ਕਿਤੇ ਨਾ ਕਿਤੇ ਸਾਡੇ ਕੁਛ ਇਸ ਤਰ੍ਹਾਂ ਦੇ ਮੇਨ ਲਾਈਨ ਚਰਚਿਸ ਹੈਗੇ ਆ ਕਿ ਜਿੱਥੇ ਸਟੈਚੂ ਵੀ ਆ ਪ੍ਰਭੂ ਯੀਸ਼ੂ ਮਸੀਹ ਦਾ, ਸਟੈਚੂ ਵੀ ਆ ਮਾਤਾ ਮਰੀਅਮ ਜੀ ਦਾ, ਫਾਦਰ ਜੋਸਫ ਦਾ, ਔਰ ਮੇਬੀ ਕਿ ਸਟੈਚੂ ਇੱਕ ਕ੍ਰਾਸ ਨੂੰ ਜਿਹੜਾ ਵਾ ਨਾ ਉਹ ਵੀ ਲੱਗਾ ਹੋਇਆ ਚਰਚ ਦੇ ਵਿੱਚ, ਜਿਹੜਾ ਸਾਡਾ ਪਵਿੱਤਰ ਨਿਸ਼ਾਨ ਆ।
ਜੀ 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 ਦੇਖੋ ਪ੍ਰਧਾਨ ਜੀ, ਹਰ ਇੱਕ ਰਿਲੀਜਨ ਦਾ, ਹਰ ਇੱਕ ਧਰਮ ਦੀ ਨਾ ਇੱਕ ਮਰਿਆਦਾ ਹੁੰਦੀ ਆ, ਉਹਨਾਂ ਦੇ ਇੱਕ ਆਪਣੇ, ਹਾਂਜੀ, ਉਹਨਾਂ ਦੀ ਆਪਣੀ ਇੱਕ ਮਰਿਆਦਾ, ਉਹਨਾਂ ਦੇ ਆਪਣੇ ਇੱਕ ਲਾਅ, ਇੱਕ ਕਾਨੂੰਨ ਨੇ।
ਹਾਂਜੀ, ਇੱਕ ਇੰਸਟਰਕਸ਼ਨਸ ਹੁੰਦੇ ਆ।
ਦੇਖੋ, ਕਿਸੇ ਵੀ ਰਿਲੀਜਨ ਦੇ ਵਿੱਚ ਉਹਨਾਂ ਦੇ ਲੋਕਾਂ ਦੇ ਵਿੱਚ ਜਾ ਕੇ ਵਿਚਰਨਾ, ਉਹਨਾਂ ਦੇ ਨਾਲ ਗੱਲਬਾਤ ਕਰਨੀ ਜਿਹੜੀ ਉਹ ਇੱਕ ਅਲੱਗ ਚੀਜ਼ ਆ ਜਾਂਦੀ, ਲੇਕਿਨ ਇਹ ਜ਼ਰੂਰੀ ਆ ਕਿ ਅਸੀਂ ਆਪਣੇ ਕਾਨੂੰਨ ਨੂੰ, ਆਪਣੇ ਮਤਲਬ ਰਿਲੀਜਨ ਦੇ ਕਾਨੂੰਨ ਨੂੰ, ਜਿਹੜੇ ਲਾਅ ਸਾਨੂੰ ਮਿਲੇ ਨੇ, ਉਹਨਾਂ ਨੂੰ ਅਸੀਂ ਤੋੜੀਏ?
ਹਾਂਜੀ। ਹੂੰ ਹੂੰ
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਵਚਨ ਦੇ ਅਕੋਰਡਿੰਗ ਤੇ ਆਪਾਂ ਕਿਸੇ ਵੀ ਧਾਰਮਿਕ ਬੰਦੇ ਨੂੰ ਕੋਈ ਉਹਦਾ ਜਿਹੜਾ ਗ੍ਰੰਥ ਹੈ ਉਹਦੇ ਕਾਨੂੰਨ ਤੋੜਨ ਦੀ ਆਗਿਆ ਨਹੀਂ ਹੈਗੀ, ਕਿਉਂਕਿ ਜਿੰਨੇ ਵੀ ਇੰਸਟਰਕਸ਼ਨਸ ਬਣਾਏ ਗਏ ਆ ਉਹ ਜਿਹੜੀ ਆ ਮਜ਼ਬੂਤੀ ਦੇ ਨਾਲ ਉਹਨੂੰ ਧਰਮ ਨੂੰ ਫੋਲੋ ਕਰਨ ਵਾਸਤੇ ਬਣਾਇਆ ਵੀ ਬੰਦਾ ਮਜ਼ਬੂਤੀ ਦੇ ਨਾਲ ਉਹਨੂੰ ਫੋਲੋ ਕਰੇ।
ਜੀ
ਕਿਸੇ ਦੇ ਕੋਲ ਇਖਤਿਆਰ ਨਹੀਂ ਹੈਗਾ ਕਿ ਜਿਹੜਾ ਉਹਨੂੰ ਤੋੜੇ। ਪਰ ਬੰਦਾ ਜੇ ਅੱਜ ਮੈਂ ਇੱਕ ਮਾਨਸ ਦੇਹ ਦੇ ਵਿੱਚ ਹੈਗਾ ਵਾਂ ਤੇ ਭੁੱਲ ਚੁੱਕ ਹੋ ਜਾਂਦੀ ਆ ਬੰਦੇ ਕੋਲੋਂ, ਪਰ ਭੁੱਲ ਚੁੱਕ ਨੂੰ ਇਹ ਨਾ ਆਪਾਂ ਲੈ ਲਈਏ ਵੀ ਬੰਦੇ ਨੇ ਪਾਪ ਕਰ ਦਿੱਤਾ, ਜਾਂ ਤੇ ਹੋਵੇ ਕੋਈ ਗੁਨਾਹ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਜਿਹਨੂੰ ਗੁਨਾਹ ਗਿਣਿਆ ਜਾਂਦਾ ਉਹ ਗਿਣਿਆ ਜਾਂਦਾ।
ਜੀ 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 ਬਿਲਕੁਲ ਬਿਲਕੁਲ। ਹੂੰ
ਜੇ ਬਚਨ ਦੀਆਂ ਨਜ਼ਰਾਂ 'ਚ ਗੁਨਾਹ ਗਿਣਿਆ ਗਿਆ, ਦੇਖੋ ਕਿਸੇ ਦਾ ਪਰਸਨਲ ਨੁਕਸਾਨ ਨਹੀਂ ਕੀਤਾ, ਠੀਕ ਹੈ ਜੀ। ਇੱਕ ਭੁੱਲ, ਇੱਕ ਆਪਾਂ ਗਲਤੀ ਵੀ ਨਹੀਂ ਕਹਿ ਸਕਦੇ, ਇੱਕ ਭੁੱਲ ਹੋਈ ਆ, ਠੀਕ ਹੈ।
ਬਿਲਕੁਲ ਬਿਲਕੁਲ ਸਰ। ਜੀ ਜੀ
ਔਰ ਭੁੱਲ ਦੇ ਵਿੱਚ ਉਹ ਜੇ ਚਲੇ ਗਏ ਆ ਤੇ ਇਹ ਵੀ ਦੇਖਣਾ ਚਾਹੀਦਾ, ਸਾਡੀ ਨਜ਼ਰ ਇਹ ਹੋਣੀ ਚਾਹੀਦੀ ਆ ਵੀ ਯਾਰ ਇਹ ਭੁੱਲ ਆ ਕਿ ਪਾਪ ਆ।
ਉਹਨੂੰ ਪਾਪ ਨਾ ਗਿਣਿਆ ਜਾਵੇ।
ਲੇਕਿਨ ਹਾਂ ਬਿਲਕੁਲ ਬਿਲਕੁਲ ਸਰ, ਬਾਈਬਲ ਦੇ ਅਕੋਰਡਿੰਗ ਜਾਣਿਆ ਜਾਵੇ ਤੇ ਬਾਈਬਲ ਦੇ ਵਿੱਚ ਮਾਫੀ ਸ਼ਬਦ ਵੀ ਆਇਆ ਕਿ ਜੇ ਕੋਈ ਪਾਪ ਕਰਦਾ ਤੇ ਉਹਨੂੰ ਮਾਫ ਵੀ ਕੀਤਾ ਜਾਵੇਗਾ।
ਮਾਫੀ ਆ। ਹਾਂ, ਵਚਨ ਕਹਿੰਦਾ ਵੀ ਜੇ ਉਹ 7 ਵਾਰੀ ਪਾਪ ਕਰਦਾ ਤੇ 7 ਵਾਰੀ ਉਹਨੂੰ ਮਾਫ ਕਰ ਦੇ।
ਜੀ ਜੀ ਜੀ। ਅੱਛਾ ਸਰ।
ਤੇ ਬਾਈਬਲ ਪੂਰੀ ਦੀ ਪੂਰੀ ਬਾਈਬਲ ਸਾਨੂੰ ਮਾਫ ਕਰਨਾ ਸਿਖਾਉਂਦੀ ਆ, ਪਰ ਸਾਡੇ ਸਮਾਜ ਨੇ ਨਾ ਉਹਨੂੰ ਇਹ ਕਿਸੇ ਨੇ ਵੀ ਇੰਨੀ ਗੱਲ ਨਹੀਂ ਕੀਤੀ ਕਿ ਇੱਕ ਆਪਾਂ ਡਿਪਲੋਮੈਟਿਕ ਤਰੀਕੇ ਦੇ ਨਾਲ ਜਾਂ ਸ਼ਾਂਤੀ ਦੂਤ ਬਣ ਕੇ ਇਸ ਜਿਹੜਾ ਇੰਨਾ ਕੁ ਗੱਲ ਹੈਗੀ ਆ ਉਹਨੂੰ ਆਪਾਂ ਖਤਮ ਕਰੀਏ।
ਜੀ।
ਉਹਨੂੰ ਲਗਾਤਾਰ ਭਾਂਬੜ ਬਣਾਇਆ ਗਿਆ।
ਅੱਛਾ ਸਰ, ਜੇ ਸਰ ਗੌਰਵ ਜੀ ਦੇ ਕੰਮਾਂ ਦੀ ਗੱਲ ਕਰੀਏ, ਆਪਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਦੇਖਦੇ ਆਏ ਹਾਂ ਕਿ ਚਾਹੇ ਉਹ ਗੱਲ ਲੋਕ ਭਲਾਈ ਦੀ ਸੇਵਾ ਦੀ ਹੋਵੇ, ਚਾਹੇ ਉਹ ਕੋਈ ਪੀੜਤ ਪਰਿਵਾਰ ਹੋਵੇ, ਹਰ ਜਗ੍ਹਾ ਆਪਾਂ ਗੌਰਵ ਜੀ ਨੂੰ ਉੱਥੇ ਉਹਨਾਂ ਦੇ ਘਰਾਂ ਵਿੱਚ, ਉਹਨਾਂ ਦੇ ਚਰਚਾਂ ਵਿੱਚ ਜਾ ਕੇ ਪਹੁੰਚਦਾ ਦੇਖਦੇ ਰਹੇ ਹਾਂ। ਤੇ ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਕਿ ਮਤਲਬ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਭ ਕੁਝ ਲੋਕ ਭਲਾਈ ਸੇਵਾ ਦੇ ਕੰਮਾਂ ਨੂੰ ਕਿਤੇ ਵੀ ਅਗਰ ਕੋਈ ਮਸੀਹ ਭਾਈਚਾਰੇ ਦੇ ਉੱਤੇ ਕੋਈ ਆਪੱਤੀ ਬਣਦੀ ਆ ਜਾਂ ਕਿਸੇ ਨੂੰ ਟਾਰਗੇਟ ਕੀਤਾ ਜਾਂਦਾ ਤੇ ਉੱਥੇ ਵੀ ਗੌਰਵ ਜੀ ਕਾਨੂੰਨੀ ਲੜਾਈ ਲੜਦੇ ਨਜ਼ਰ ਆਏ। ਪਰ ਫਿਰ ਜੀ,
ਨਹੀਂ, ਮੈਂ ਤੁਹਾਨੂੰ ਇਹਦਾ ਜਵਾਬ ਇਹ ਵੀ ਦਊਂਗਾ ਕਿ ਜਿਹੜਾ ਹਾਂ,
ਤੇ ਫਿਰ ਵੀ ਲੋਕਾਂ ਦੇ ਪ੍ਰਤੀ ਗੌਰਵ ਜੀ ਨੂੰ ਲੈ ਕੇ ਇੰਨਾ ਜ਼ਿਆਦਾ ਵਿਵਾਦ ਕਿਉਂ ਛਿੜ ਗਿਆ?
ਮੇਰੀ ਗੱਲ ਨੂੰ ਛੋਟੀ ਜਿਹੀ ਸੁਣ ਲਿਓ।
ਜੀ
ਗੱਲ ਪਤਾ ਕੀ ਆ, ਮੇਰਾ ਕੱਲਾ ਨਾ ਤੇ ਚਰਚਿਸ ਤੇ ਨਾ ਕ੍ਰਿਸਚਨ ਕਮਿਊਨਿਟੀ, ਠੀਕ ਹੈ ਜੀ, ਸਾਰੇ ਹੀ ਭਾਈਚਾਰੇ ਦੇ ਲਈ ਨਾ ਸਾਡੇ ਪ੍ਰਧਾਨ ਜੀ ਨੇ ਕੰਮ ਕੀਤਾ ਆ।
ਜੀ। ਬਿਲਕੁਲ ਬਿਲਕੁਲ।
ਜੇ ਅਸੀਂ ਵੇਖੀਏ ਗੋਇੰਦਵਾਲ ਸਾਹਿਬ ਦੇ ਵਿੱਚ ਇੱਕ ਛੋਟੀ ਬੱਚੀ ਸੀਗੀ 6 ਸਾਲ ਦੀ,
ਜੀ।
ਮਜ਼੍ਹਬੀ ਸਿੱਖ ਪਰਿਵਾਰ ਦੇ ਵਿੱਚੋਂ, ਉਹਦੇ ਨਾਲ ਛੇੜਖਾਨੀ ਹੋਈ ਔਰ ਉਹ ਸੀਗਾ ਜਿਹਨੇ ਛੇੜਖਾਨੀ ਕੀਤੀ ਉਹ ਗ੍ਰੰਥੀ ਸਿੰਘ ਸੀ, ਤੇ ਕੋਈ ਵੀ ਉਹਦੇ ਵਿਰੁੱਧ ਕਾਰਵਾਈ ਕਰਾਉਣ ਦੇ ਲਈ ਨਾ ਮਤਲਬ ਆਪਣਾ ਤਾਕਤ ਨਹੀਂ ਸੀਗਾ ਵਿਖਾਉਂਦਾ, ਜੁਰਤ ਨਹੀਂ ਸੀਗਾ ਰੱਖਦਾ।
ਹਾਂਜੀ। ਜੀ।
ਪਰ ਪ੍ਰਧਾਨ ਜੀ ਨੇ ਜਾ ਕੇ, ਹਾਂ, ਅੱਗੇ ਨਹੀਂ ਸੀ ਆ ਰਿਹਾ, ਪਰ ਉਹਦੇ ਵਿੱਚ ਵੀ ਪ੍ਰਧਾਨ ਜੀ ਨੇ ਪਹੁੰਚ ਕੇ ਫਿਰ ਉਹਨਾਂ ਦੀ ਮਦਦ ਕੀਤੀ।
ਮਤਲਬ ਅੱਗੇ ਨਹੀਂ ਆ ਰਿਹਾ ਕੋਈ। ਜੀ
ਫਿਰ ਉਸੇ ਹੀ ਏਰੀਏ 'ਤੇ ਇੱਕ ਗੋਲੀ ਚੱਲ ਗਈ, ਮਜ਼੍ਹਬੀ ਸਿੱਖ ਪਰਿਵਾਰ ਦੇ ਵਿੱਚੋਂ ਉਹਦੀ ਡੈਥ ਹੋ ਗਈ, ਠੀਕ ਹੈ ਜੀ।
ਜੀ।
ਉੱਥੇ ਵੀ ਪ੍ਰਧਾਨ ਜੀ ਨੇ ਅੱਗੇ ਲੱਗ ਕੇ, ਮੇਰਾ ਕਹਿਣਾ ਇਹ ਆ ਵੀ ਮੇਰਾ ਪੂਰਾ ਇਹ ਨਹੀਂ ਹੈ ਵੀ ਇਕੱਲੇ ਕ੍ਰਿਸਚਨ ਭਾਈਚਾਰੇ ਲਈ ਜਾਂ ਚਰਚਿਸ ਲਈ ਕੰਮ ਕਰਦੇ ਆ, ਉਹ ਜਿੱਥੇ ਕੋਈ ਪਰਿਵਾਰ ਨੂੰ ਜਾਂ ਕਿਸੇ ਸਮਾਜ ਨੂੰ ਲੋੜ ਪੈਂਦੀ ਆ, ਕਿਸੇ ਵੀ ਤਰ੍ਹਾਂ ਦੀ ਜਿੰਨੀ ਹੈਲਪ ਹੋ ਸਕਦੀ ਹੈ, ਚਾਹੇ ਉਹ ਸਮਾਜਿਕ ਹੈ, ਚਾਹੇ ਉਹ ਫਾਈਨੈਂਸ਼ੀਅਲ ਹੈ, ਚਾਹੇ ਉਹ ਪਾਵਰ ਹੈ, ਜਿਸ ਤਰ੍ਹਾਂ ਦੀ ਵੀ ਉਹਨਾਂ ਨੂੰ ਲੋੜ ਪੈਂਦੀ ਆ ਉਹ ਹਾਜ਼ਰ ਰਹਿੰਦੇ ਨੇ 24 ਘੰਟੇ।
ਹੂੰ।
ਫਿਰ ਔਰ ਨਾ ਮੈਂ ਕੰਮ ਕਰਦਾ ਉਹਨਾਂ ਦੇ ਨਾਲ, ਨਾ ਉਹ ਸੌਂਦੇ ਆ ਤੇ ਨਾ ਸਾਨੂੰ ਸੌਣ ਦਿੰਦੇ ਆ, 24 ਘੰਟੇ ਔਨ ਡਿਊਟੀ ਰਹਿੰਦੇ ਆ।
ਅੱਛਾ ਜੀ। ਬਿਲਕੁਲ ਬਿਲਕੁਲ ਸਰ, ਸੋਸ਼ਲ ਮੀਡੀਆ ਤੇ ਗੱਲ ਕਰੀਏ ਤੇ ਪਿਛਲੇ ਦਿਨ ਬਹੁਤ ਸਾਰਾ ਗੌਰਵ ਜੀ ਅਗਰ ਵੇਖੀਏ ਤੇ ਸੋਸ਼ਲ ਮੀਡੀਆ ਦੇ ਉੱਤੇ ਹਰਦਮ ਸਰਗਰਮ ਰਹੇ ਆ ਉਹ ਆਪਣੀਆਂ ਵੀਡੀਓਸ ਨੂੰ ਲੈ ਕੇ, ਆਪਣੇ ਕੰਮਾਂ ਨੂੰ ਲੈ ਕੇ।
ਹਾਂਜੀ। ਹੂੰ
ਪਰ ਜੇ ਹੁਣ ਗੱਲ ਕਰੀਏ ਤੇ ਇੱਕ ਗਲਤੀ ਇੱਕ ਚਾਹੇ ਤੁਸੀਂ ਮੰਨਦੇ ਹੋ, ਪਹਿਲਾਂ ਤੇ ਇਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਹੜਾ ਗੌਰਵ ਜੀ ਵੱਲੋਂ ਇਹ ਕੰਮ ਕੀਤਾ ਗਿਆ ਵਾ, ਜੋ ਵੀ ਉਹ ਜਿਸ ਵੀ ਭਾਈਚਾਰੇ ਦੇ ਵਿੱਚ ਗਏ ਸੀ, ਜਿੱਥੇ ਵੀ ਮੰਦਿਰ 'ਚ ਗਏ ਸੀ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਉਹਨਾਂ ਦੇ ਵੱਲੋਂ ਗਲਤੀ ਕੀਤੀ ਗਈ ਆ ਜਾਂ ਕਿਸ ਤਰ੍ਹਾਂ ਵਾ? ਕਿਉਂਕਿ ਜੇ ਗਲਤੀ ਹੋਈ ਆ ਤੇ ਉਹਨਾਂ ਨੇ ਉਸ ਗਲਤੀ ਨੂੰ ਸਵੀਕਾਰਿਆ ਵੀ ਆ, ਮੰਨਿਆ ਵੀ ਆ, ਹਨਾ? ਤੇ ਜੀ ਜੀ
ਮੈਂ ਗਲਤੀ ਨਹੀਂ ਕਹੂੰਗਾ। ਸਾਡੇ ਸਮਾਜ ਨੇ, ਸਾਡੀ ਕ੍ਰਿਸਚੀਅਨਿਟੀ ਨੇ, ਸਾਡੇ ਪਾਸਟਰਾਂ ਨੇ, ਠੀਕ ਹੈ ਜੀ, ਮਤਲਬ ਗੌਰਵ ਪ੍ਰਧਾਨ ਜੀ ਦਾ ਪੁਰਾਣਾ ਰਿਪੋਰਟ ਕਾਰਡ ਜਿਹੜਾ ਨਾ ਉਹਦੇ ਵੱਲ ਬਿਲਕੁਲ ਉਹਨੂੰ ਨਕਾਰ ਕੇ ਨਾ ਸਿਰਫ ਇਹੀ ਜਿਹੜੀ ਭੁੱਲ, ਮੈਂ ਕਹੂੰਗਾ ਭੁੱਲ, ਨਾ ਗਲਤੀ ਹੈ ਨਾ ਗੁਨਾਹ ਆ, ਸਿਰਫ ਇੱਕ ਭੁੱਲ ਨੂੰ ਜਿਹੜਾ ਉਹਨਾਂ ਨੇ ਲੈ ਕੇ ਨਾ ਫਰੰਟ ਤੇ ਰੱਖ ਲਿਆ, ਠੀਕ ਹੈ ਜੀ।
ਓਕੇ।
ਔਰ ਫਿਰ ਲਗਾਤਾਰ 2-3 ਵਾਰੀ ਖਬਰਾਂ ਵੀ ਚੱਲੀਆਂ, ਪ੍ਰਧਾਨ ਜੀ ਨੇ ਰਿਅਲਾਈਜ਼ ਵੀ ਕੀਤਾ, ਅਪੋਸਟਲ ਜੀ ਨੇ ਵੀ ਕਿਹਾ, ਪਰ ਫੇਰ ਵੀ ਕਿਤੇ ਨਾ ਕਿਤੇ ਨਾ ਉਹ ਨਕਾਰਦੇ ਸੀਗੇ ਕਿ ਮਤਲਬ ਜਿਸ ਤਰ੍ਹਾਂ ਲਾ ਲਓ ਕਿ ਬੰਦਾ ਬਿਲਕੁਲ ਡਿੱਗ ਜਾਵੇ, ਪਰ ਜਿਹਨੂੰ ਪਰਮੇਸ਼ਰ ਚੁੱਕਦਾ ਵਾ ਉਹਨੂੰ ਉਹ ਕਦੀ ਡਿੱਗਦਾ ਨਹੀਂ।
ਫਿਰ ਪ੍ਰਧਾਨ ਜੀ ਜੇ ਜੀ ਬਿਲਕੁਲ ਬਿਲਕੁਲ, ਪਰਮੇਸ਼ਵਰ ਨੇ ਖੁਦਾ ਦੀ ਗੱਲ ਕਰੀਏ ਤੇ ਬਹੁਤ ਪਰਮੇਸ਼ਵਰ ਨੇ ਉਹਨਾਂ ਨੂੰ ਵਧਾਇਆ ਔਰ ਚੁੱਕਿਆ ਵੀ।
ਹਾਂਜੀ।
ਅਗਰ ਜੇ ਇਹ ਗੱਲ ਸੀ, ਅਗਰ ਤੁਸੀਂ ਜਿਸ ਤਰ੍ਹਾਂ ਦੱਸ ਰਹੇ ਹੋ ਕਿ ਅਸੀਂ ਉਹਨਾਂ ਦੀ ਇੱਕ ਛੋਟੀ ਗਲਤੀ ਹੈ ਚਾਹੇ ਵੱਡੀ ਗਲਤੀ ਆ, ਕਿਉਂਕਿ ਇਨਸਾਨ ਜਿਹੜਾ ਆ ਉਹ ਵਾਕਿਆ ਹੀ ਉਹਦੇ ਕੋਲ ਸੰਸਾਰ 'ਚ ਵਿਚਰਦਾ ਹੈ ਤੇ ਉਹਦੇ ਕੋਲ ਕੋਈ ਨਾ ਕੋਈ ਗਲਤੀ ਹੋ ਸਕਦੀ ਆ, ਕਿਉਂਕਿ ਬਹੁਤ ਸਾਰੀਆਂ ਗਲਤੀਆਂ ਲੋਕੀ ਕਰਦੇ ਵੀ ਆ, ਕਈਆਂ ਦੀਆਂ ਗਲਤੀਆਂ ਉਜਾਗਰ ਹੋ ਜਾਂਦੀਆਂ ਤੇ ਕਈਆਂ ਦੀਆਂ ਨਹੀਂ ਉਜਾਗਰ ਹੁੰਦੀਆਂ।
ਹੂੰ
ਇਹ ਬਿਲਕੁਲ ਤੁਹਾਡੀ ਗੱਲ ਸਹੀ ਆ।
ਹੂੰ
ਅਗਰ ਜੇ ਜੋ ਤੁਸੀਂ ਕਹਿ ਰਹੇ ਹੋ ਤੇ ਫਿਰ ਗੌਰਵ ਜੀ ਨੂੰ ਕੀ ਐਸਾ ਮਤਲਬ ਕੰਮ ਕਰਨ ਦੀ ਲੋੜ ਪੈ ਗਈ ਕਿ ਉਹਨਾਂ ਦੇ ਵੱਲੋਂ ਆਪਣੇ ਅਹੁਦੇ ਨੂੰ ਛੱਡਣਾ ਪੈ ਗਿਆ, ਅਸਤੀਫਾ ਦੇਣਾ ਪੈ ਗਿਆ? ਕਿਉਂਕਿ ਉਹ ਬਹੁਤ ਵਧੀਆ ਕੰਮ ਕਰ ਰਹੇ ਸੀ, ਤੇ ਕੀ ਰੀਜ਼ਨ ਹੋਇਆ ਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ? ਅਗਰ ਉਹ ਸਹੀ ਸੀ, ਅਗਰ ਉਹ ਸੱਚੇ ਸੀ, ਤੇ ਫਿਰ ਉਹਨਾਂ ਨੂੰ ਅਸਤੀਫਾ ਦੇਣ ਦੀ ਕਿਉਂ ਲੋੜ ਪੈਗੀ?
ਲਗਾਤਾਰ ਜਦੋਂ ਸਮਾਜ ਦੇ ਵਿੱਚ ਨਾ ਲਗਾਤਾਰ ਇਹ ਕੁੜੱਤਣ ਵੱਧਦੀ ਜਾ ਰਹੀ ਸੀਗੀ, ਕੁਛ ਸਾਡੇ ਸੰਗਠਨ ਵੱਲੋਂ, ਕੁਛ ਸਾਡੇ ਹੀ ਕਮਿਊਨਿਟੀ ਵੱਲੋਂ, ਕੁਛ ਇੱਦਾਂ ਦੇ ਲੀਡਰ ਨੇ ਜਿਹੜੇ ਚਾਹੁੰਦੇ ਆ ਕਿ ਕਿਸੇ ਨਾ ਕਿਸੇ ਤਰੀਕੇ ਜੇ ਇਹਨਾਂ ਦਾ ਕੋਈ ਭੁੱਲ ਸਾਡੇ ਕਾਬੂ ਆ ਗਈ ਆ ਤੇ ਉਹਨੂੰ ਅਸੀਂ ਬਿਲਕੁਲ ਅੰਜਾਮ ਤੱਕ ਪਹੁੰਚਾ ਦਈਏ, ਠੀਕ ਹੈ ਜੀ।
ਜੀ ਹੂੰ
ਪਰ ਸਿਆਣਪ ਸਾਡੇ ਪ੍ਰਧਾਨ ਦੀ ਇਹ ਵਾ ਵੀ ਉਹਨਾਂ ਨੇ ਨਿਸ਼ਚੈ ਕੀਤਾ ਵੀ ਜੇ ਮੈਨੂੰ ਲੱਗਦਾ ਵਾ ਮੇਰੇ ਕੋਲੋਂ ਕੋਈ ਭੁੱਲ ਹੋਈ ਆ, ਜੇ ਮੈਨੂੰ ਲੱਗਦਾ ਆ ਵੀ ਮੇਰੇ ਅਸਤੀਫੇ ਦਿੱਤਿਆਂ ਸਾਡੇ ਸਮਾਜ ਦਾ ਭਲਾ ਵਾ, ਜੇ ਮੈਨੂੰ ਲੱਗਦਾ ਕਿ ਮੇਰੇ ਘਰ ਬੈਠਿਆਂ ਮੇਰੇ ਸਮਾਜ ਨੂੰ ਜਿਹੜੀ ਤਸੱਲੀ ਮਿਲਦੀ ਆ, ਸ਼ਾਂਤੀ ਮਿਲਦੀ ਆ ਜਾਂ ਉਹਨਾਂ ਦੇ ਮਨਾਂ ਨੂੰ ਠੰਡਕ ਮਿਲਦੀ ਆ, ਤੇ ਮੈਂ ਬਈ ਘਰ ਬਹਿ ਜਾਂਦਾ ਵਾ। ਪਰ ਪ੍ਰਧਾਨ ਸਾਡਾ ਇੱਦਾਂ ਦਾ ਵਾ ਵੀ ਉਹ ਘਰ ਬਹਿ ਕੇ ਵੀ ਜਿਹੜੇ ਆ ਨਾ ਉਹਨਾਂ ਦੀ ਸੇਵਾ ਭਾਵਨਾ ਦੇ ਵਿੱਚ ਕਮੀ ਨਹੀਂ ਆਉਣੀ।
ਹੂੰ
ਉਹਨਾਂ ਨੇ ਲਗਾਤਾਰ ਜਿਹੜਾ ਵਾ ਨਾ ਉਹ ਭਾਵੇਂ ਘਰ ਬੈਠ ਕੇ ਵੀ ਸਾਨੂੰ ਦੱਸਣ ਵੀ ਇੱਥੇ ਇੱਦਾਂ ਕਰ ਲਓ, ਇੱਥੇ ਇੱਦਾਂ ਕਰ ਲਓ, ਪਰ ਪ੍ਰਧਾਨ because ਪ੍ਰਧਾਨ ਹੀ ਹੁੰਦਾ, ਅਸਤੀਫਾ ਉਹਨਾਂ ਨੇ ਦਿੱਤਾ, ਪਰ ਕੌਮ ਦੇ ਪ੍ਰਤੀ ਉਹ ਸਮਰਪਿਤ ਨੇ।
ਹੁਣ ਨਵਾਂ ਜਿਹੜਾ ਚਿਹਰਾ ਸਾਹਮਣੇ ਆਏਗਾ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ, ਉਹ ਕੀ ਲੱਗਦਾ ਆ? ਹਾਲੇ ਤੱਕ ਐਲਾਨ ਤੁਹਾਡੇ ਵੱਲੋਂ ਕੀਤਾ ਗਿਆ ਜਾਂ ਨਹੀਂ ਕੀਤਾ ਗਿਆ ਹਾਲੇ ਤੱਕ?
ਨਹੀਂ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਵੱਲੋਂ ਜਿਹੜਾ ਵਾ ਨਾ, ਉਹ ਇੱਕ ਕਾਰਜਕਾਰੀ ਪ੍ਰਧਾਨ ਰਾਜ ਸਿੱਧੂ ਕਰਕੇ ਨੇ ਸਾਡੇ ਲੁਧਿਆਣੇ ਤੋਂ, ਉਹਨਾਂ ਨੂੰ ਕਾਰਜਕਾਰਨੀ ਵਾਸਤੇ ਨਾ ਉਹਨਾਂ ਨੂੰ ਪ੍ਰਧਾਨ ਥਾਪਿਆ ਗਿਆ ਵਾ।
ਜੀ
ਪਾਵਰਾਂ ਉਹਨਾਂ ਨੂੰ ਇਹ ਦਿੱਤੀਆਂ ਗਈਆਂ ਕਿ ਕਿਤੇ ਨਾ ਕਿਤੇ ਰੱਬ ਨਾ ਕਰੇ ਕਿਤੇ ਲੋੜ ਪੈ ਜਾਂਦੀ ਆ ਤੇ ਫਿਰ ਉਹ ਆਪਣੇ ਅਥਾਰਟੀ ਯੂਜ਼ ਕਰ ਸਕਦੇ ਆ।
ਜੀ। ਓਕੇ, ਸਮਾਂ ਪੈਣ ਦੇ ਉੱਤੇ ਅਗਰ ਸਮਾਂ ਬੀਤਦਾ ਹੈ, ਸਮਾਂ ਲੰਘਦਾ ਹੈ ਤੇ ਲੱਗਦਾ ਹੈ ਕਿ ਗੌਰਵ ਜੀ ਦੁਬਾਰਾ ਤੋਂ ਆਪਣੀ ਸੀਟ ਨੂੰ ਸੰਭਾਲਣਗੇ ਔਰ ਜਿਹੜੇ ਕੰਮ ਉਹ ਬੜੇ ਹੀ ਵਧੀਆ ਤਰੀਕੇ ਨਾਲ ਕਰਦੇ ਪਏ ਸੀ ਹਨਾ, ਤੇ ਉਹ ਕਰਦੇ ਰਹਿਣਗੇ, ਦੁਬਾਰਾ ਆਉਣਗੇ, ਉਹ ਫਿਰ ਤੋਂ ਦੁਬਾਰਾ ਪ੍ਰਧਾਨਗੀ ਦੀ ਸੀਟ ਨੂੰ ਹਾਸਲ ਕਰਨਗੇ?
ਦੇਖੋ, ਇਹ ਤੇ ਸਾਡੇ ਪ੍ਰਧਾਨ ਜੀ ਦੀ ਨਾ ਇੱਕ ਜਿਹੜੀ ਉਹਨਾਂ ਨੇ ਸਮਰਪਿਤ ਕੀਤਾ ਵਾ ਆਪਣੇ ਆਪ ਨੂੰ, ਇੱਕ ਵਾਲਮੀਕ ਸਮਾਜ ਦੇ ਵਿੱਚੋਂ ਆ ਕੇ ਉਹ ਸੇਵਾ ਨਿਭਾ ਰਹੇ ਆ ਕ੍ਰਿਸਚਨ ਕਮਿਊਨਿਟੀ ਦੇ ਵਾਸਤੇ, ਠੀਕ ਹੈ ਜੀ।
ਜੀ
ਜੇ ਸਾਡਾ ਸਮਾਜ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦਾ ਆ ਵੀ ਚਲੋ ਇੰਨੀ ਕੁ ਸਜ਼ਾ ਜਿਹੜੀ ਆ ਵਾਧੂ ਆ, ਜੇ 40 ਦਿਨ ਪ੍ਰੇਅਰ ਕਰ ਲਈ ਆ, 40 ਦਿਨ ਰੋਜ਼ੇ ਰੱਖ ਲਏ ਆ, ਇੰਨੀ ਕੁ ਸਜ਼ਾ ਜਿਹੜੀ ਵਾਧੂ ਆ।
ਜੀ
ਔਰ ਦੂਸਰੀ ਗੱਲ ਇਹ ਵੀ ਜਿਹੜੇ ਸਾਡੇ ਸਰਪ੍ਰਸਤ ਨੇ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਅਪੋਸਟਲ ਜੀ, ਠੀਕ ਹੈ, ਉਹਨਾਂ ਦੇ ਵੱਲੋਂ ਕੋਈ ਵੀ ਉਹ ਮਤਲਬ ਪਰਮੇਸ਼ਰ ਉਹਨਾਂ ਨੂੰ ਅਗਵਾਈ ਕਰਦਾ ਕਿ ਇਹਨਾਂ ਦੀ ਜਿਹੜੀ ਆ ਮਾਫੀ ਜਿਹੜੀ ਕਬੂਲ ਕੀਤੀ ਗਈ ਆ ਔਰ ਦੁਬਾਰਾ ਅਸੀਂ ਸਮਾਜ ਦੇ ਲਈ ਇਹਨਾਂ ਨੂੰ ਖੜੇ ਕਰੀਏ, ਕੌਮ ਦੀ ਸੇਵਾ ਕਰੀਏ, ਕਿਉਂਕਿ ਮੁਸ਼ਕਲਾਂ ਬਹੁਤ ਨੇ ਸਾਡੇ ਸਮਾਜ ਦੇ ਲਈ,
ਜੀ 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 ਬਿਲਕੁਲ ਬਿਲਕੁਲ ਸਰ।
ਇਹ ਬਹੁਤ ਜ਼ਿਆਦਾ ਮੁਸ਼ਕਲਾਂ ਨੇ।
ਅੱਛਾ ਸਰ, ਮੈਂ ਜੀ।
ਉਹਨਾਂ ਨੂੰ ਦਲੇਰੀ ਦੇ ਨਾਲ ਜੇ ਕੋਈ ਅੱਜ ਦੀ ਡੇਟ ਦੇ ਵਿੱਚ ਬੰਦਾ ਕਰ ਸਕਦਾ ਹੱਲ, ਬੰਦਾ ਖਲੋ ਸਕਦਾ, ਤੇ ਉਹ ਗੌਰਵ ਪ੍ਰਧਾਨ ਹੈ।
ਅੱਛਾ, ਜਿਹੜਾ ਸਰ ਅਸਤੀਫਾ ਜਿਹੜਾ ਗੌਰਵ ਜੀ ਵੱਲੋਂ ਦਿੱਤਾ ਗਿਆ ਉਹ ਕਬੂਲ ਕਰ ਲਿਆ ਗਿਆ ਆ ਤੁਹਾਡੀ ਕਮੇਟੀ ਵੱਲੋਂ, ਜਿੰਨੀ ਵੀ ਕਮਿਊਨਿਟੀ ਸੀ ਤੁਹਾਡੀ ਮੈਨੇਜਮੈਂਟ ਕਮੇਟੀ ਸੀ?
ਸਾਡੀ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਜਿਹੜੀ ਹੈ ਨਾ, ਉਹਨੇ ਕਬੂਲ ਕਰ ਲਿਆ, ਕਿਉਂਕਿ ਜੇਕਰ ਸਾਡੇ ਸਰਪ੍ਰਸਤ ਕਮੇਟੀ ਨੂੰ ਜਿਨ੍ਹਾਂ ਨੇ ਬਣਾ ਕੇ ਦਿੱਤੀ ਆ, ਠੀਕ ਹੈ ਜੀ, ਉਹਨਾਂ ਨੂੰ ਅਸਤੀਫਾ ਦੇ ਦਿੱਤਾ ਤੇ ਕਮੇਟੀ ਨੇ ਜਿਹੜਾ ਵਾ ਉਹ ਕਬੂਲ ਕਰ ਲਿਆ ਵਾ।
ਜੀ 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 ਹੂੰ ਠੀਕ ਹੈ ਸਰ। ਲਾਸਟ ਸਰ ਸਵਾਲ ਪੁੱਛਣਾ ਚਾਹਾਂਗਾ ਮੈਂ ਤੁਹਾਨੂੰ ਪ੍ਰਧਾਨ ਜੀ, ਕਿ ਆਪਣਾ ਕ੍ਰਿਸਚਨ ਕਮਿਊਨਿਟੀ ਨੂੰ ਔਰ ਜਿੰਨਾ ਵੀ ਸਮਾਜ ਆ, ਜੋ ਮਸੀਹ ਭਾਈਚਾਰਾ ਆ, ਉਹਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਤੁਹਾਡਾ ਇਹ ਸਵਾਲ ਆ। ਮੇਰਾ ਖੁਦ ਵੀ ਦਿਲ ਕਰਦਾ ਸੀਗਾ ਕਿ ਇਹ ਮੈਂ ਬੋਲ ਕੇ ਗੱਲ ਕਵਾਂ, ਪਰ ਇਹ ਜ਼ਰੂਰ ਤੁਸੀਂ ਇਹ ਮੈਸੇਜ ਮੀਡੀਆ ਰਾਹੀਂ, ਤੁਹਾਡੇ ਰਾਹੀਂ ਇਹ ਜਾਣਾ ਚਾਹੀਦਾ ਕਿ ਜਿੰਨੀ ਲੜਾਈ, ਜਿੰਨੇ Facebook ਲੀਡਰ ਔਰ ਜਿੰਨੇ ਸਾਡੇ ਮਾਨਯੋਗ ਪਾਸਟਰ ਲੱਗੇ ਪਏ ਸੀਗੇ ਇਸ ਕੰਮ ਦੇ ਪਿੱਛੇ, ਸੋ ਸਾਡੇ ਪ੍ਰਧਾਨ ਜੀ ਨੇ ਜਿਹੜਾ ਵਾ ਉਹ ਫਾਸਟਿੰਗ ਲਈ ਤਿਆਰੀ ਕਰ ਲਈ ਆ, ਪ੍ਰਾਰਥਨਾ ਲਈ ਤਿਆਰੀ ਕਰ ਲਈ ਆ, ਅਸਤੀਫਾ ਦੇ ਦਿੱਤਾ ਵਾ।
ਜੀ
ਇਹ ਜਿਹੜੀ ਸ਼ਬਦਾਂ ਦੀ ਲੜਾਈ ਹੈ ਨਾ, ਇਹ ਸ਼ਬਦਾਂ ਦੀ ਲੜਾਈ ਦੇ ਨਾਲ ਨਾਲ ਅਸੀਂ ਇੱਕ ਦੂਜੇ ਦੀ ਜਿਹੜੀ ਹੈ ਨਾ ਇੱਜ਼ਤ ਨੂੰ ਵੀ ਦਾਅ ਤੇ ਲਾ ਰਹੇ ਹਾਂ।
ਤੁਹਾਨੂੰ ਲੱਗਦਾ ਕਿ ਮਤਲਬ ਇਹ ਜਿਹੜੀ ਆਪਸੀ ਸਾਂਝ ਹੈ ਬਣੀ ਰਹਿਣੀ ਚਾਹੀਦੀ ਹੈ ਸਾਡੀ?
ਔਰ ਅਸੀਂ ਪਰਸਨਲ ਇਹ ਬਣੀ ਜਾਣੀ ਚਾਹੀਦੀ ਆ। ਜਿਹੜੇ ਅਸੀਂ ਪਰਸਨਲ ਇੱਕ ਦੂਜੇ ਤੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਆ, ਉਹ ਜਿਹੜੇ ਦੂਜੇ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਗਲਤ ਜਾ ਰਹੇ ਆ। ਔਰ ਕਿਤੇ ਨਾ ਕਿਤੇ ਇਹ ਵੀ ਹੋ ਰਿਹਾ ਕਿ ਹਾਂ ਜਾਂ ਗੌਰਵ ਪ੍ਰਧਾਨ ਜੀ ਮੰਦਰ ਕਿਉਂ ਚਲੇ ਗਏ।
ਔਰ ਜੀ ਜੀ।
ਠੀਕ ਹੈ, ਉਸ ਗੱਲ ਨੂੰ ਆਪਾਂ ਭੁਲਾ ਕੇ ਉਹਨੂੰ ਛੱਡੀਏ। ਸਾਡਾ ਸਮਾਜ ਹੈ, ਜਗ੍ਹਾ ਜਗ੍ਹਾ ਤੇ ਇੱਧਰ ਉੱਧਰ ਕਿਤੇ ਵੀ ਅਸੀਂ ਦੁੱਖ ਸੁੱਖ 'ਚ ਸਾਨੂੰ ਜਾਣਾ ਆਉਣਾ ਪੈਂਦਾ।
ਜੀ ਜੀ।
ਜੇ ਕੋਈ ਕਿਸੇ ਨੂੰ ਠੇਸ ਪਹੁੰਚੀ ਆ ਤੇ ਪਲੀਜ਼ ਇਹ ਜਿਹੜੀਆਂ ਜਿੰਨੀਆਂ ਵੀ ਗੱਲਾਂ ਸੋਸ਼ਲ ਮੀਡੀਆ 'ਤੇ ਚੱਲਣ ਡੀਆਂ, ਇਹਨੂੰ ਬੰਦ ਕਰ ਦਿਓ।
ਬਹੁਤ ਬਹੁਤ ਧੰਨਵਾਦ ਜੀ ਪ੍ਰਧਾਨ ਜੀ, ਸ਼ੁਕਰੀਆ ਤੁਹਾਡਾ ਜਾਣਕਾਰੀ ਦੇਣ ਦੇ ਲਈ।